ਅੱਗੇ ਰਸੋਈ ਵਿੱਚ ਜੁੱਤੀ ਨਹੀਂ ਕੋਈ ਲੈ ਕੇ ਜਾਂਦਾ ਸੀ, ਅੱਜ ਜੁੱਤੀਆਂ ਤੋਂ ਬਿਨਾਂ ਰਸੋਈਆਂ 'ਚ ਲੰਗਰ ਨਹੀਂ ਬਣਦਾ, ਪ੍ਰਸ਼ਾਦੇ ਨਹੀਂ ਬਣਦੇ, ਨੰਗੇ ਸਿਰ ਕਰਕੇ ਆਪਾਂ ਉੱਦਾਂ ਹੀ ਤੁਰੇ ਫਿਰਦੇ ਹਾਂ, ਕੋਈ ਬਾਣੀ ਨਹੀਂ ਪੜ੍ਹਦਾ। ਪਰਿਵਾਰਾਂ ਦੇ ਹਾਲ ਕੀ ਹੈ ਅੱਜ? ਸੋ ਭਾਈ ਇਹ ਗੱਲਾਂ ਨਾਲ ਨਾਲ ਵਿਚਾਰਨ ਯੋਗ ਹੈ। ਸੁੱਚ ਪਵਿੱਤਰਤਾ ਵੱਧ ਤੋਂ ਵੱਧ ਰੱਖਿਆ ਕਰੋ, ਮਰਜ਼ਾਦਾ ਰੱਖਿਆ ਕਰੋ, ਤਾਂ ਕਿ ਇਹਦੇ ਵਿੱਚ ਗੁਰੂ ਦੀ ਕਿਰਪਾ ਤੁਹਾਨੂੰ ਪ੍ਰਾਪਤ ਹੋਣੀ ਹੈ। ਜਿੰਨਾ ਭੈ ਅਦਬ ਹੋਏਗਾ, ਭੈ ਬਿਨ ਭਗਤ ਨਾ ਹੋਏ ਤੇਰੀ, ਬਿਨਾਂ ਡਰ ਤੋਂ ਪਰਮੇਸ਼ਰ ਦੀ ਭਗਤੀ ਨਹੀਂ ਹੋ ਸਕਦੀ। ਸੁੱਚ ਗੁਰੂ ਦਾ, ਮਰਜ਼ਾਦਾ ਦਾ, ਪਰਮੇਸ਼ਰ ਦਾ ਭੈ ਅਦਬ ਡਰ ਪੈਦਾ ਕਰਦੀ ਹੈ ਸਾਡੇ ਮਨ ਵਿੱਚ। ਸੁੱਚ ਜਿਹੜੀ ਹੈ ਨਾ, ਇਹ ਸਾਡੇ ਮਨ ਵਿੱਚ ਭੈ ਅਦਬ ਸਤਕਾਰ ਪੈਦਾ ਕਰਦੀ ਹੈ। ਸੁੱਚ ਹੋਵੇ ਤਾਂ ਸੱਚ ਪਾਈਐ, ਸੁੱਚ ਹੋਵੇਗੀ ਤਾਂ ਸੱਚੇ ਪਰਮੇਸ਼ਰ ਦੇ ਨਾਮ ਦੀ ਪ੍ਰਾਪਤੀ ਹੋਏਗੀ। ਸੁੱਚਮ ਰੱਖਣੀ ਪੁਰਾਤਨ ਗੁਰਸਿੱਖ ਬਹੁਤ ਸੁੱਚਮ ਰੱਖਦੇ ਸਨ, ਜੀਵਨ ਪੜ੍ਹ ਕੇ ਤੁਸੀਂ ਵੇਖ ਲਓ। ਇਸ ਕਰਕੇ ਭਾਈ ਸੁੱਚ ਦੇ ਨਾਲ, ਪਵਿੱਤਰਤਾ ਦੇ ਨਾਲ ਸਾਰੇ ਬਰਤਨਾਂ ਨੂੰ ਮਾਂਜ ਕੇ ਸਾਫ਼ ਕੀਤਾ ਚੰਗੀ ਤਰ੍ਹਾਂ।
ਪਾਵਨਤਾ ਕਰਤਬ ਹੈ ਬਿਲੰਦ।
ਪਵਿੱਤਰ ਕਰ ਲਿਆ ਸਾਰੇ ਬਰਤਨ ਚੰਗੀ ਤਰ੍ਹਾਂ, ਬਹੁਤ ਸੁੱਚਮ ਨਾਲ ਮਾਂਜ ਕੇ ਸਾਫ਼ ਕੀਤੇ। ਸਿਆਣੀਆਂ ਮਾਈਆਂ ਸੁਆਹ ਨਾਲ ਮਾਂਜ ਕੇ ਬਰਤਨ ਸੁੱਕ ਮਾਂਜ ਕਰਦੀਆਂ, ਉਹਨਾਂ ਨੂੰ ਪਾਣੀ ਵੀ ਨਹੀਂ ਲਾਉਂਦੀਆਂ ਸਨ। ਇਹੀ ਕਾਰਨ ਸੀ ਉਹਨਾਂ ਵਿੱਚ ਕੋਈ ਨਾ ਕੋਈ ਸੁਆਹ ਦੇ ਕਿਣਕੇ ਫਸਦੇ ਸਨ, ਉਹ ਵੀ ਸਾਨੂੰ ਨਿਰੋਗਤਾ ਦਿੰਦੇ ਸਨ, ਨਾਲ ਸੁੱਚਮ ਰਹਿੰਦੀ ਸੀ, ਐਨ ਕੋਈ ਦਾਗ ਨਾ ਰਹਿ ਜਾਏ ਬਰਤਨ ਦੇ ਉੱਤੇ। ਸੋ ਇਸ ਕਰਕੇ ਭਾਈ ਇਹ ਸਾਰੀ ਬੜੀ ਸੂਖਮ ਬਿਰਤੀ ਦੇ ਨਾਲ, ਮਰਜ਼ਾਦਾ ਦੇ ਨਾਲ ਸਾਰਾ ਕੁਝ ਕੀਤਾ ਜਾਂਦਾ ਹੈ। ਗੁਰਸਿੱਖਾਂ ਨੇ ਬਹੁਤ ਸੁੱਚਮ ਕੀਤੀ ਹੈ ਇਸ ਪਰਿਵਾਰ ਨੇ। ਔਰ ਸੁੰਦਰ ਅੰਨ, ਭਾਵ ਸਾਫ਼ ਪਵਿੱਤਰ ਅੰਨ, ਚੰਗੀ ਤਰ੍ਹਾਂ ਘਰ ਦੇ ਵਿੱਚ ਕਣਕ ਆਦਿਕ ਲਿਆ ਕੇ ਉਸ ਦਾ ਆਟਾ ਪੀਸਿਆ ਹੋਇਆ ਹੈ।
ਸੂਖਮ ਚਾਵਰ ਧਰ ਸੁਧ ਭੂਮ।
ਬੜੇ ਸੂਖਮ ਲੰਮੇ ਲੰਮੇ ਚਾਵਲ, ਚੌਲ ਜਿਹੜੇ ਹੈ ਉਹ ਵੀ ਲਿਆ ਕੇ ਰੱਖੇ ਹਨ ਤੇ ਸਾਰਾ ਚੌਂਕਾ ਧਰਤੀ ਪਵਿੱਤਰ ਕਰਕੇ ਫੇਰ ਲੰਗਰ ਬਣਾਉਣਾ ਸ਼ੁਰੂ ਕੀਤਾ।
ਪਹਿਤ ਬਣਾਈ ਡਾਲ ਮਸਾਲੇ।
ਔਰ ਪਹਿਤ ਨਾਮ ਹੈ ਦਾਲ ਦਾ, ਬੜੇ ਸੁੰਦਰ ਮਸਾਲੇ ਪਾ ਕੇ ਬੜੇ ਪ੍ਰੇਮ ਦੇ ਨਾਲ। ਮਸਾਲਿਆਂ ਦਾ ਮਤਲਬ ਇਹ ਨਹੀਂ ਕਿ ਕਿਲੋ ਕਿਲੋ ਲਸਣ ਅਦਰਕ ਪਾ ਲਿਆ, ਮਿਰਚਾਂ ਦੇ ਬੁੱਕ ਭਰ ਭਰ ਕੇ ਪਾ ਲਏ, ਦੇ ਗਰਮ ਮਸਾਲੇ ਹੀ ਸਿੱਟੀ ਗਿਆ ਸਿੱਟੀ ਗਿਆ। ਖਾਣ ਵਾਲਾ ਸਾਰੀ ਦਿਹਾੜੀ ਭਾਵੇਂ ਮੱਛੀ ਵਾਂਗੂ ਤੜਫੀ ਜਾਵੇ ਵਿਚਾਰਾ, ਪਾਣੀ ਪੀ ਪੀ ਕੇ ਆਫਰ ਜਾਏ। ਮਸਾਲਿਆਂ ਦਾ ਮਤਲਬ ਇਹ ਨਹੀਂ ਹੈਗਾ, ਇਹ ਔਸ਼ਧੀਆਂ ਭਾਈ। ਇਹ ਬੇਨਤੀ ਹੈ, ਜਿੰਨੇ ਵੀ ਭੋਜਨ ਵਿੱਚ ਆਪਾਂ ਮਸਾਲੇ ਵਰਤਦੇ ਹਾਂ, ਦਵਾਈਆਂ, ਇਹਨਾਂ ਦੀ ਮਿਕਦਾਰ ਲੋੜ ਅਨੁਸਾਰ ਹੋਣੀ ਚਾਹੀਦੀ ਹੈ, ਥੋੜੇ ਥੋੜੇ ਹਿਸਾਬ ਨਾਲ। ਇਹ ਵੀ ਸਾਨੂੰ ਸਾਡਾ ਇਲਾਜ ਕਰਦੇ ਆ, ਬਿਮਾਰੀਆਂ ਦੂਰ ਕਰਦੇ ਆ। ਇਉਂ ਬਹੁਤ ਸੁੰਦਰ ਦਾਲ ਪ੍ਰੇਮ ਦੇ ਨਾਲ ਬਣਾਉਣਾ ਕੀਤੀ ਹੈ।
ਪਾਇਸ ਪਾਕ ਕੀਨ ਬਿਦ ਨਾਲੇ।
ਬੜੀ ਪਵਿੱਤਰਤਾ ਦੇ ਨਾਲ ਪਾਇਸ ਭਾਵ ਖੀਰ ਬਣਾਈ, ਬਹੁਤ ਸੁੰਦਰ ਬਣਾ ਕੇ ਦੁੱਧ ਕਾੜ ਕੇ ਚੰਗੀ ਤਰ੍ਹਾਂ। ਉਹ ਖੀਰ ਕਾਹਦੀ ਹੈ? ਪਾਈਆ ਦੁੱਧ ਪਾਤਾ, ਕਿਲੋ ਚੌਲ ਤੇ 3 ਕਿਲੋ ਵਿੱਚ ਪਾਣੀ ਪਾਤਾ, ਉਹ ਖੀਰ ਕਾਹਦੀ ਹੈ? ਉਹ ਤਾਂ ਕਚਰ ਬਚਰ ਜਿਹਾ ਬਣ ਜਾਂਦਾ। ਖੀਰ ਤਾਂ ਉਹ ਹੁੰਦੀ ਹੈ ਵੀ ਪਾਈਆ ਚੌਲ ਤੇ ਉਹਦੇ ਵਿੱਚ ਸਾਧ ਸੰਗਤ ਜੀ 2-3 ਕਿਲੋ ਦੁੱਧ ਪਾ ਕੇ ਕਾੜ ਕੇ ਪ੍ਰੇਮ ਨਾਲ ਬਣਾਉਣੀ। ਸੋ ਇਉਂ ਖੀਰ ਬਣਾਈ ਬੜੇ ਪ੍ਰੇਮ ਦੇ ਨਾਲ।
ਘ੍ਰਿਤ ਸੋ ਮੇਲ ਬਨਾਇਓ ਨੀਕੋ।
ਫੇਰ ਉਹਦੇ ਵਿੱਚ ਘਿਓ ਪਾ ਕੇ ਚੰਗੀ ਤਰ੍ਹਾਂ, ਨਿਤ ਰਸੋਈ ਤੇਰੀ ਹੈ ਘਿਓ ਮੈਦਾ ਖਾਣ, ਇਸ ਕਰਕੇ ਘਿਓ ਪਾ ਕੇ ਚੰਗੀ ਤਰ੍ਹਾਂ ਖੀਰ ਨੂੰ ਹੋਰ ਸੁੰਦਰ ਤਰੀਕੇ ਨਾਲ ਬਣਾਇਆ, ਤਿਆਰ ਕੀਤਾ।
ਕਰ ਤਿਆਰੀ ਭੋਜਨ ਸਭ ਹੀ ਕੋ।
ਸਾਰਾ ਭੋਜਨ ਤਿਆਰ ਕਰਕੇ ਜਦੋਂ ਤਿਆਰੀ ਹੋਈ,
ਬਹੁ ਦੀਪਕ ਸਗਰੇ ਘਰ ਕਰੇ।
ਫੇਰ ਆਖੋ ਭਾਈ ਵਾਹਿਗੁਰੂ, ਦੇਸੀ ਘਿਓ ਦੇ ਸਾਰੇ ਘਰ ਵਿੱਚ ਦੀਵੇ ਜਗਾਏ, ਥਾਂ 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 ਦੀਪਮਾਲਾ ਕੀਤੀ। ਇੰਨਾ ਮਨ ਵਿੱਚ ਚਾਅ ਕੀਤਾ ਸਤਿਗੁਰਾਂ ਦਾ।
ਚੌਂਕੀ ਨਈ ਡਸਾਈ ਤਰੇ।
ਨਵੀਂ ਚੌਂਕੀ ਸਤਿਗੁਰੂ ਮਹਾਰਾਜ ਜੀ ਦੇ ਅੱਗੇ ਡਾਹ ਕੇ, ਉਸ ਨਵੀਂ ਚੌਂਕੀ ਡਾਹ ਕੇ ਉੱਤੇ ਸੁੰਦਰ ਰੁਮਾਲ ਵਿਛਾਇਆ, ਜਿਹਦੇ ਉੱਤੇ ਸਤਿਗੁਰਾਂ ਦੇ ਪ੍ਰਸ਼ਾਦੇ ਦਾ ਥਾਲ ਰੱਖਣਾ ਹੈ।
ਹਾਥ ਜੋਰ ਆਗੇ ਹੋਏ ਖਰੋ।
ਫੇਰ ਸਾਧ ਸੰਗਤ ਜੀ ਉਹਦੇ ਉੱਤੇ ਲਿਆ ਕੇ ਥਾਲ ਰੱਖਿਆ ਗਰਮ ਗਰਮ ਪ੍ਰਸ਼ਾਦੇ ਦਾ। ਫਿਰ ਹੱਥ ਜੋੜ ਕੇ ਦੋਏ ਜੀ ਅੱਗੇ ਖੜ ਗਏ ਸਤਿਗੁਰਾਂ ਦੇ ਪਾਸ।
ਕਹੋ ਗੁਰੂ ਜੀ ਭੋਜਨ ਕਰੋ।
ਬੇਨਤੀ ਕੀਤੀ, ਮਹਾਰਾਜ ਤੁਹਾਡਾ ਭੋਜਨ ਹੈ, ਤੁਹਾਡੇ ਖਜ਼ਾਨੇ ਵਿੱਚੋਂ ਬਣ ਕੇ ਆਇਆ, ਹੁਣ ਸੱਚੇ ਪਾਤਸ਼ਾਹ ਇਸ ਪ੍ਰਸ਼ਾਦੇ ਨੂੰ ਆਪ ਛਕਣਾ ਕਰੋ, ਭੋਗ ਲਾਓ, ਇਹ ਭੋਜਨ ਆਪ ਜੀ ਵਾਸਤੇ ਤਿਆਰ ਕੀਤਾ, ਪ੍ਰਵਾਨ ਕਰੋ।
ਸੁਨਤ ਉਠੇ ਲਖ ਪ੍ਰੇਮ ਘਨੇਰਾ।
ਇਹਨਾਂ ਦਾ ਬਹੁਤਾ ਪ੍ਰੇਮ ਵੇਖ ਕੇ ਸਤਿਗੁਰੂ ਜੀ ਸਿੰਘਾਸਨ ਤੋਂ ਉੱਠੇ ਹਨ।
ਚੌਂਕੀ ਪਰ ਬੈਠੇ ਤਿਸ ਬੇਰਾ।
ਚੌਂਕੀ ਦੇ ਉੱਤੇ ਇੱਕ ਚੌਂਕੀ ਥੱਲੇ ਡਾਹੀ ਹੈ, ਇੱਕ ਚੌਂਕੀ ਪ੍ਰਸ਼ਾਦੇ ਲਈ ਅੱਗੇ ਰੱਖੀ ਹੈ, ਉਸ ਉੱਤੇ ਸਤਿਗੁਰੂ ਜੀ ਸਜੇ ਹਨ।
ਪ੍ਰਿਥਕ ਪ੍ਰਿਥਕ ਕਰ ਥਾਲ ਪਰੋਸਾ।
ਸਾਧ ਸੰਗਤ ਜੀ ਥਾਲ ਵਿੱਚ ਵੱਖਰੀਆਂ ਵੱਖਰੀਆਂ ਵਸਤੂਆਂ ਬੜੇ ਪ੍ਰੇਮ ਨਾਲ ਪਰੋਸੀਆਂ ਹੋਈਆਂ ਹਨ, ਤਿਆਰ ਕਰਕੇ ਰੱਖੀਆਂ ਹਨ, ਐਨ ਸਜਾ ਕੇ ਰੱਖੀਆਂ ਹਨ।